ਇਹ ਜਿਹੜੀ ਠੀਖਾ ਡਾਈ ਫਿਰਦੇ ਨੇ ਇਹ ਮੋਦੀ ਵੀੜਿਆ ਦੇ ਜਿਹੜੇ ਵਿਰੋਧੀ ਪਾਰਟੀਆਂ ਨੇ ਇਹਨਾਂ ਤੋਂ ਕੋਰੇ ਘਾਤ ਤੇ ਉਹਨਾਂ ਨੇ ਸੈਨ ਕਰਾ ਲਏ ਜਦੋਂ ਇਧਰੋਂ ਲੱਗੇ ਡਗਰੂ ਘੜੂ ਹੁਣ ਉਹਨਾਂ ਦੇ ਤੇ ਜੋ ਮਰਜੀ ਲਈ ਜਾਂ ਜੋ ਮਰਜੀ ਕੀਤੀ ਜਾਣ ਇਹ ਸਾਨੂੰ ਪਾਰਨਾ ਚਾਹੁੰਦੇ ਨੇ ਅਸੀਂ ਅੰਮ੍ਰਿਤਪਾਲ ਜਿੰਨੇ ਦੇਲ ਚ ਵਸ ਪਿਆ ਉਹਨਾਂ ਦਾ ਨਹੀਂ ਪਾਟਣਾ ਤੇ ਲੋਕ ਬਹੁਤ ਚਾਹ ਰਹੇ ਨੇ ਕਿ ਜਿਹੜੇ ਇਹ ਦੂਜਾ ਗੋਦੀ ਮੀਲੀ ਹੈ ਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਪਾੜ ਜਾਣ ਇੰਨੇ ਜੇ ਬੇਗੇ ਸੁੱਤੇ ਪਏ ਹੁਣ 4-5 ਮਹੀਨਿਆਂ ਨੂੰ ਆਇਆ ਹੁਣ ਜਲੀ ਇਹ ਹੋਣਾ ਲੈਨੇ ਦੁਜਾ ਆਪਣਾ ਮੰਤਰੀਆਂ ਦਾ ਏ ਵੀ ਉਹ ਨਸ਼ਾ ਖਾਂਦਾ ਹੈ ਮੰਤਰੀ ਕੋਈ ਨਸ਼ਾ ਨਹੀਂ ਆਖਿਆ ਕੋਈ ਕੁਝ ਨਹੀਂ ਆਖਿਆ ਆਪਦੇ ਕੋਲੋਂ ਸਾਰੀਆਂ ਗੱਲਾਂ ਬਣਾ ਦੇ ਨੇ ਜੀ ਸਰਕਾਰ ਜਿਹੜੇ ਵਿਰੋਧੀ ਪਾਰਟੀਆਂ ਆਦੇ ਕੋਲੋਂ ਗੱਲਾਂ ਬਣਾਉਂਦੀਆਂ ਸਾਡੇ ਮੁੰਡੇ ਕੁਝ ਨਹੀਂ ਆਖਿਆ ਤੇ ਨਾ ਹੀ ਆਖਣਾ ਨਾ ਹਮਤਪਾਲ ਦਾ ਪਾਟਣਾ ਨਾ ਉਹ ਸਾਨੂੰ ਮਾਰਾਂ ਦੇ ਨਾ ਹੀ ਉਹਨਾਂ ਨੂੰ ਮਾਰਾਂ ਨੇ ਅਸੀਂ ਤਾਂ ਕਿਦੋਂ ਦੇ ਨਾ ਭੈਣਾ ਭਰਾਵਾਂ ਦਾ ਨਾ ਵਰਤਨੇ ਆ ਤੇ ਜਿਹੜੇ ਪਾਛੇ ਬੰਦੇ ਲੋਕ ਕੀਤੀ ਜਾਂ ਕੀਤੀ ਜਾਂਦੇ ਅਮਰਤ ਪਾਸ ਸਤਾਈ ਵਾਲੀਆਂ ਮੋਕਤਾਂ ਜਿਹਨਾਂ ਡਰ ਪਿਆ ਲੱਗਦਾ ਏ ਉਹਨੇ ਮੁੱਖ ਮੰਤਰੀ ਬਣ ਜਾਣਾ ਹੈ ਅਗੇ ਨੇ ਸਾਡੇ ਸਾਲ ਦਾ ਬਧਾਨ ਨਹੀਂ ਲੱਗਦੀ ਨਹੀਂ ਇਹ ਸਾਲ ਦੀ ਸਾਲ ਦਾ ਵੱਧ ਨਹੀਂ ਲੱਗਦੀ ਇਹਨਾਂ ਦੋ ਸਾਲ ਲਈ ਹੁਣ ਉਹਦੇ ਤੇ ਚੋਕੇ ਫਿਰ ਇੱਕ ਸਾਲ ਦੀ ਲਾ ਦਿੱਤੀ ਏ ਇਹਨਾਂ ਵਾਰ ਦਾ ਡਰ ਮਾਰਦਾ ਪਿਆ ਹੋਰ ਕੋਈ ਗੱਲ ਨਹੀਂ ਕਾ ਤੇ ਇੱਕ ਇਹਨਾਂ ਵਾਰ ਜਿਹੜੀਆਂ ਤਰਦਾ ਵਾਲੀਆਂ ਵੋਟਾਂ ਪਾਈਆਂ ਨੇ ਇਹ ਜਿੱਤ ਕੱਢਦੀਆਂ ਪਈਆਂ ਇਹਨਾਂ ਦਾ ਐ ਜਿੱਤ ਜਾਣਾ ਐ ਐਮਐਲ ਜਿੱਤ ਜਾਣਾ ਤੇ ਇਹ ਲੋਕਾਂ ਦੀ ਖਵਾ ਡਾ ਡਾ ਕੇ ਤੇ ਲੋਕਾਂ ਦੇ ਵਹਿਮ ਦੇ ਵਿੱਚ ਪਾਉਂਦੇ ਨੇ ਵੀ ਲੋਕਾਂ ਨੂੰ ਆਖਦੇ ਮੈਂ ਇਹੀ ਕਰਦਾ ਮਤਲਬ ਆਹੀ ਕਰਦਾ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਜੀ ਤੇ ਜਿੱਥੇ ਮਰਜੀ ਜਿਹੜਾ ਗਿਆ ਉਹ ਦੱਸੇ ਵੀ ਖਾਣਾ ਉਹਦੇ ਕੋਲ ਗਿਆ ਉੱਥੇ ਤਾਂ ਚਿੜੀ ਨਹੀਂ ਜਾ ਸਕਦੀ ਤੇ ਬੰਦੇ ਦਾ ਜਾਣਾ ਕਿ ਇੱਥੇ ਪੰਜਵੇਂ ਦਾ ਤਲਾਸ਼ੀ ਹੁੰਦੀ ਹੈ ਤੇ ਗੋਲੀਆਂ ਨੂੰ ਕਹੋ ਦੇ ਤਾ ਕੌਣ ਖਾਂਦਾ ਇਹ ਬਾਤ ਝੂਠ ਤੇ ਝੂਠ ਮਾਰਦੇ ਨੇ ਅਸੀਂ ਉਹਨਾਂ ਦਾ ਬਿਸਕਟ ਲੈ ਕੇ ਗਏ ਸਾਡੇ ਉਹਨਾਂ ਬਾਹਰ ਕਰ ਗਏ ਨੇ ਉਹ ਸਾਡੇ ਬਿਸਕਟ ਨਹੀਂ ਅੰਦਰ ਗਏਗੇ ਤੇ ਉਹ ਇੱਥੇ ਗੋਲਣਾ ਕਿਹੜਾ ਅੰਦਰ ਤੇ ਕੀ ਹੁੰਦਾ ਹੈ ਕੋ ਕਹਿੜਾ ਉਹਨਾਂ ਦਾ ਜਿਆਦਾ ਬੰਦਾ ਜਿਹੜਾ ਉੱਥੇ ਗੋਲਗਾ ਦੇ ਕੇ ਆਉਂਦਾ ਤਾਂ ਕਿੰਨੇ ਆ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਹੋਰ ਕੋਈ ਬੰਦਾ ਗਿਆ ਉੱਥੇ ਜਾ ਕੇ ਦੱਸਿਆ ਸਾਨੂੰ ਵੀ ਕੋਈ ਹੋਰ ਗਿਆ ਵੀ ਜਿਹੜਾ ਗਿਆ ਸਾਡੇ ਮੂੰਹ ਤੇ ਆ ਕੇ ਗਿਆ ਹਾਂ ਵੀ ਸਾਡੇ ਮੂੰਹ ਤੇ ਆ ਕੇ ਆਖੇ ਵੀ ਆਹ ਬੰਦਾ ਗਿਆ ਏ ਤੇ ਅਸੀਂ ਝੂਠ ਸੁਣ ਮਾਰਿਆ ਹੁਣ ਕੁਛ ਨਹੀਂ ਬੰਨਣਾ ਕਰ ਜੋ ਅਮਰਪਾਲ ਜਿਹਦੇ ਮਨ ਚ ਵਸ ਗਿਆ ਨਾ ਉਹ ਉੱਥੇ ਹੀ ਰਹੇਗਾ ਉਹ ਮਨ ਦੇ ਵਿੱਚ ਹੀ ਰਹੇਗਾ ਜਿਹਦੇ ਉਹ ਨਿਕਲਦਾ ਨਹੀਂ ਜਦੋਂ ਮਰਜੀ ਬੋਲੀ ਹੁਣ ਸਾਨੂੰ ਤਾਂ ਕਈਆਂ ਨੇ ਆਨੇ ਅਮਰਪਾਲ ਕਦੋਂ ਆਉਣਾ ਦੇਖੀ ਅਸੀਂ ਦੂਜੋਂ ਦੇ ਨਾਲ ਡੱਟ ਕੇ ਖੜੇ ਆਂ ਤੇ ਜਿੱਥੇ ਜਾਈਏ ਇਨਾ ਮਾਨ ਸਨਮਾਨ ਕਰਦੇ ਨੇ ਤੇ ਉਹ ਕਹਿੰਦੇ ਨੇ ਅਮਰਪਾਲ ਕਹਾਂ ਉਹ ਨਹੀਂ ਆ ਜਾਣਾ ਬਸ ਥੋੜੇ ਚਿਰੇ ਚੱਤੋਂ ਆਉਂਦੇ ਹਈਏ ਪੱਕੇ ਹੁੰਦੇ ਹੁੰਦੇ ਪਾਰਟੀ ਦੇ ਬੰਦੇ ਆ ਪੱਕੇ ਤੇ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਨੇ ਉਹਨਾਂ ਖਦਰਾ ਪਿਆ ਹੋਇਆ ਹੈ ਇਹ ਜਈ ਝੂਠੀ ਖਵਾ ਡਾਈ ਫਿਰਦੇ ਨੇ ਇਹ ਮੋਦੀ ਵੀੜਿਆ ਦੇ ਜਿਹੜੇ ਵਿਰੋਧੀ ਪਾਰਟੀਆਂ ਨੇ ਇਹਨਾਂ ਤੋਂ ਕੋਰੇ ਘਾਲਤ ਤੇ ਉਹਨਾਂ ਨੇ ਸੈਨ ਕਰਾ ਲਏ ਜਦੋਂ ਇਧਰੋਂ ਲੱਗੇ ਨਗਰੂ ਘੜੂ ਹੁਣ ਉਹਨਾਂ ਦੇ ਤੇ ਜੋ ਮਰਜੀ ਲਈ ਜਾਂ ਜੋ ਮਰਜੀ ਕੀਤੀ ਜਾਣਾ ਇਹ ਸਾਨੂੰ ਪਾਰਨਾ ਚਾਹੁੰਦੇ ਨੇ ਅਸੀਂ ਅੰਮ੍ਰਿਤਪਾਲ ਜਿੰਨੇ ਦੇਲ ਚ ਵਸ ਪਿਆ ਉਹਨੇ ਤਾਂ ਨਹੀਂ ਪਾਟਣਾ ਤੇ ਲੋਕ ਬਹੁਤ ਚਾਹ ਰਹੇ ਨੇ ਤੇ ਜਿਹੜੇ ਇਹ ਦੂਜਾ ਗੋਦੀ ਮੀਲੀ ਹੈ ਤੇ ਜਿਹੜੇ ਵਿਰੋਧੀ ਪਾਰਟੀਆਂ ਦੇ ਪਾੜ ਜਾਣ ਇੰਨੇ ਜੇ ਦੇ ਅੱਗੇ ਸੁੱਤੇ ਪਏ ਹੁਣ 4-5 ਮਹੀਨਿਆਂ ਨੂੰ ਆਏ ਹੁਣ ਚੱਲੀਏ ਤੇ ਹੋਣਾ ਲੈਣ ਦੂਜਾ ਆਪਣਾ ਮੰਤਰੀਆਂ ਦਾ ਏ ਵੀ ਉਹਨਾਂ ਸ਼ਾ ਖਾਂਦਾ ਹੈ ਮੰਤਰੀ ਕੋਈ ਨਿਸ਼ਾਨੀ ਆਖਿਆ ਕੋਈ ਕੁਝ ਨਹੀਂ ਆਖਿਆ ਆਪਦੇ ਕੋਲੋਂ ਸਾਰੀਆਂ ਗੱਲਾਂ ਬਣਾ ਦੇ ਨੇ ਜੀ ਸਰਕਾਰ ਜਿਹੜੇ ਵਿਰੋਧੀ ਪਾਰਟੀਆਂ ਆਦੇ ਕੋਲੋਂ ਗੱਲਾਂ ਬਣਾਉਂਦੀਆਂ ਸਾਡੇ ਮੁੰਡੇ ਕੁਝ ਨਹੀਂ ਆਖਿਆ ਤੇ ਨਾ ਹੀ ਆਖਣਾ ਨਾ ਆਉਂਦੋਂ ਪਾਲਣਾ ਪਾਟਣਾ ਨਾ ਉਹ ਸਾਨੂੰ ਮਾਰਾ ਨੇ ਨਾ ਹੀ ਉਹਨਾਂ ਨੂੰ ਮਾਰਾ ਨੇ ਅਸੀਂ ਤੇ ਕਿਉਂ ਤੇ ਨਾ ਭੈਣਾ ਭਰਾਵਾਂ ਦਾ ਨਾ ਵਰਤਨੇ ਆ ਤੇ ਜਿਹੜੇ ਪਾਛੇ ਬੰਦੇ ਲੋਕ ਕੀਤੀ ਜਾਂ ਕੀਤੀ ਜਾਂਦੇ ਅਮਰਤਪਾਲ ਸਤਾਈ ਵਾਲੀਆਂ ਬੋਤਾਂ ਜਿਹਨਾਂ ਡਰ ਪਿਆ ਲੱਗਦਾ ਏ ਉਹਨੇ ਮੁੱਖ ਮੰਤਰੀ ਬਣ ਜਾਣਾ ਅੱਗੇ ਦੇ ਸਾਡੇ ਸਾਲ ਦਾ ਮਤਦਾਨ ਨਹੀਂ ਲੱਗਦੀ ਨਹੀਂ ਇਸ ਸਾਲ ਦੀ ਖਾਲ ਦਾ ਵੱਧ ਨਹੀਂ ਲੱਗਦੀ ਨਾ ਦੋਸਾਂ ਲਈ ਹੁਣ ਉਹਦੇ ਚੋਕੇ ਫਿਰ ਇੱਕ ਸਾਲ ਦੀ ਲਾ ਦਿੱਤੀ ਏ ਇਹਨਾਂ ਨੂੰ ਆਪ ਦਾ ਡਰ ਮਾਰਦਾ ਪਿਆ ਹੋਰ ਕੋਈ ਗੱਲ ਨਹੀਂ ਗਾ ਤੇ ਇਹ ਕੇ ਨਵਾ ਜਿਹੜੀਆਂ ਚਰਦਾਰਾਂਆਂ ਵੋਟਾਂ ਪਾਈਆਂ ਨੇ ਇਹ ਜਿੱਤ ਕਾੜਦੀਆਂ ਪਈਆਂ ਇਹਨਾਂ ਦਾ ਆਏ ਜਿੱਤ ਜਾਣਾ ਐ ਐਮਐਲ ਜਿੱਤ ਜਾਣਾ ਤੇ ਇਹ ਲੋਕਾਂ ਦੀ ਖਵਾ ਡਾ ਡਾ ਕੇ ਲੋਕਾਂ ਦੇ ਵਹਿਮ ਦੇ ਵਿੱਚ ਪਾਦੇ ਨੇ ਵੀ ਲੋਕਾਂ ਨੂੰ ਆਖਦੇ ਵੀ ਐਂ ਕਰਦਾ ਮਤਲਬ ਪਾਈਂ ਕਰਾ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਗਈ ਤੇ ਜਿੱਥੇ ਮਰਜੀ ਜਿਹੜਾ ਗਿਆ ਉਹ ਦੱਸੇ ਵੀ ਖਾਣਾ ਉਹਦੇ ਕੋਲ ਗਿਆ ਉੱਥੇ ਤਾਂ ਚਿੜੀ ਨਹੀਂ ਜਾ ਸਕਦੀ ਤੇ ਬੰਦੇ ਦਾ ਜਾਣਾ ਕਿ ਇੱਥੇ ਪੰਜਵੇਂ ਦਾ ਤਲਾਸ਼ੀ ਹੁੰਦੀ ਐ ਤੇ ਗੋਲੀਆਂ ਨੂੰ ਕੌਣ ਦੇ ਤੇ ਕੌਣ ਖਾਂਦਾ ਐ ਇਹ ਵੱਡਾ ਝੂਠ ਤੇ ਝੂਠ ਮਾਰਦੇ ਨੇ ਅਸੀਂ ਉਹ ਬਿਸਕਟ ਲੈ ਕੇ ਗਏ ਸਾਡੇ ਉਹਨੂੰ ਬਾਹਰ ਕੱਲ ਗਏ ਨੇ ਉਹ ਸਾਡੇ ਬਿਸਕਟ ਨਹੀਂ ਅੰਦਰ ਗਏਗੇ ਕਿ ਉਹਥੇ ਗੋਲਣਾ ਕਿਹੜਾ ਅੰਦਰ ਦੇ ਕੇ ਆਉਂਦਾ ਹੈ ਕੋਈ ਕਿਹੜਾ ਉਹਨਾਂ ਦਾ ਜਿਆਦਾ ਬੰਦਾ ਜਿਹੜਾ ਉਹਥੇ ਗੋਲਣਾ ਦੇ ਕੇ ਆਉਂਦਾ ਤਾਂ ਕਿਹਨੇ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ ਹੋਰ ਕੋਈ ਬੰਦਾ ਗਿਆ ਉਹਥੇ ਜਾ ਕੇ ਦੱਸਿਆ ਸਾਨੂੰ ਵੀ ਕੋਈ ਹੋਰ ਗਿਆ ਵੀ ਜਿਹੜਾ ਗਿਆ ਸਾਡੇ ਮੂੰਹ ਤੇ ਆਨ ਕੇ ਗਿਆ ਹਾਂ ਵੀ ਸਾਡੇ ਮੂੰਹ ਤੇ ਆਨ ਕੇ ਆਖੇ ਵੀ ਆ ਬੰਦਾ ਗਿਆ ਏ ਤੇ ਅਸੀਂ ਝੂਠ ਸੁਣ ਮਾਰਿਆ ਹੁਣ ਕੁਛ ਨਹੀਂ ਬੰਨਣਾ ਕਰ ਜੋ ਅਮਰਤਪਾਲ ਜਿਹਦੇ ਮਨ ਚ ਵਸ ਗਿਆ ਨਾ ਉਹ ਉੱਥੇ ਹੀ ਰਹੇਗਾ ਉਹ ਮੰਨਦੇ ਵਿੱਚ ਹੀ ਰਹੇਗਾ ਜਿਹੜੇ ਉਹ ਨਿਕਲ ਤਾਂ ਨਹੀਂ ਜਿਵੇਂ ਮਰਜ਼ੀ ਬੋਲੀ ਹੁਣ ਸਾਨੂੰ ਤਾਂ ਕਈਆਂ ਨੇ ਅੰਮ੍ਰਿਤਪਾਲ ਕਦੋਂ ਆਉਣਾ ਦੇਖ ਕੇ ਅਸੀਂ ਦੂਜੋਂ ਦੇ ਨਾਲ ਡਟ ਕੇ ਖੜੇ ਆ ਤੇ ਜਿੱਥੇ ਜਾਈਏ ਇਹਨਾਂ ਮਾਨ ਸਨਮਾਨ ਕਰਦੇ ਨਹੀਂ ਤੇ ਉਹ ਕਹਿੰਦੇ ਅੰਮ੍ਰਿਤਪਾਲ ਕਦੋਂ ਨਹੀਂ ਆਜਣਾ ਬਸ ਥੋੜੇ ਚਿਰੇ ਚੱਤੋਂ ਆਉਂਦੇ ਆ ਪੱਕੇ ਹੁੰਦੇ ਹੁੰਦੇ ਪਾਰਟੀ ਦੇ ਬੰਦੇ ਆ ਪੱਕੇ ਤੇ ਹੁਣ ਦੂਜੀਆਂ ਪਾਰਟੀਆਂ ਜਿਹੜੀਆਂ ਨੂੰ ਉਹਨਾਂ ਖਦਰਾ ਪਿਆ ਹੈ